ਜੀ, ਇਸ ਤਰ੍ਹਾਂ ਹੈਗਾ ਵੀ ਰੂਟੀਨ 'ਚ ਇਹਨਾਂ ਨੂੰ ਹੁਣ ਮੀਟਿੰਗ ਕੀਤੀ ਹੈ ਫਿਰ ਦੁਬਾਰਾ। ਕੱਲ ਜੁਆਇੰਟ ਸੀਪੀ ਸਾਹਿਬ ਵੀ ਇਹਨਾਂ ਨੂੰ ਡਾਇਰੈਕਸ਼ਨਸ ਦੇ ਕੇ ਗਏ ਆ। ਮੈਂ ਖੁਦ ਇੱਥੇ ਹਾਜ਼ਰ ਹਾਂ, ਐਸਐਚਓ ਇੱਥੇ ਹਾਜ਼ਰ ਨੇ, ਲੇਕਿਨ ਇਹਨਾਂ ਦੀ ਅਵੇਅਰਨੈਸ ਸਮਝ ਲਓ ਜਾਂ ਮਤਲਬ ਨੈਗਲੀਜੈਂਸ ਸਮਝ ਲਓ, ਬਾਰ-ਬਾਰ ਇਹਨਾਂ ਨੂੰ ਕਹਿਣ ਦੇ ਬਾਵਜੂਦ ਉਹਦੀ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਆ, ਉਹਨਾਂ ਨੂੰ ਫੋਲੋ ਕਰਵਾ ਰਹੇ ਆ। ਹੁਣ ਵੀ ਜਿਹੜੇ ਫਾਇਰ ਐਕਸਟਿੰਗੁਇਸ਼ਰ ਹੈ, ਉਹਨਾਂ ਨੂੰ ਬਾਹਰ ਰਖਵਾਇਆ, ਫਾਇਰ ਬਾਲਸ ਨੂੰ ਫਰੰਟ ਤੇ ਰਖਾਇਆ। ਇਹਨਾਂ ਨੂੰ ਦੱਸਿਆ ਗਿਆ ਵੀ in case of any emergency ਉਹਨੂੰ ਕਿਸ ਤਰ੍ਹਾਂ ਆਪਰੇਟ ਕਰਨਾ। ਜਿਹੜਾ ਸਮਾਨ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਅੱਗੇ ਹੈ, ਉਹ ਕੁਝ ਸਮਾਨ ਜਿਹੜਾ ਇਹਨਾਂ ਨੇ ਕਸਟਮਰ ਨੂੰ ਦੇਣਾ, ਉਹ ਫਰੰਟ ਤੇ ਕੱਢ ਲੈਂਦੇ ਆ, ਜਿਹੜਾ ਇਹਨਾਂ ਨੇ ਡਿਸਪਲੇ ਕੀਤਾ ਉਹ ਪਿੱਛੇ ਕਰਾ ਰਹੇ।
ਸਰ, ਕਾਫੀ ਸਮਾਨ ਬਾਹਰ ਪਿਆ ਜੀ, ਘੱਟੋ ਘੱਟ ਇੱਕ ਦੁਕਾਨ ਦਾ ਮਾਲ ਬਾਹਰ ਪਿਆ ਜੀ।
ਸਰ, ਇਹ ਦਬਾਅ ਬਣਾਉਣ ਦੀ ਕਿਉਂ ਕੋਸ਼ਿਸ਼ ਕਰਦੇ ਪਏ ਨੇ ਜੀ?
ਇੱਕ ਆ ਤੁਹਾਡੇ ਪਿੱਛੇ ਵੀ ਕਾਫੀ ਆ ਦੁਕਾਨ ਨਹੀਂ, ਸ਼ੈੱਡ ਦੇ ਥੱਲੇ ਮਾਲ ਰੱਖਿਆ ਹੋਇਆ ਜੀ।
ਸਰ, ਪੂਰਾ ਗੋਦਾਮ ਬਣਾਇਆ ਅੱਗੇ ਵੀ।
ਇਹੀ ਰਿਮੂਵ ਕਰਾ ਰਿਹਾ। ਐਕਚੁਅਲੀ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਇਹਨਾਂ ਨੂੰ ਸਟੋਰੇਜ ਦਾ ਕੋਈ ਸਪੇਸ ਨਹੀਂ ਸੀ ਦਿੱਤੀ ਗਈ, ਜਿਹਦੇ ਬਾਰੇ ਰਾਤ ਜੁਆਇੰਟ ਸੀਪੀ ਸਾਹਿਬ ਨੇ ਰਿਕੁਐਸਟ ਕੀਤੀ ਸੀ ਉੱਪਰ ਐਡਮਿਨਿਸਟ੍ਰੇਸ਼ਨ ਨੂੰ ਕਿ ਇਹਨਾਂ ਨੂੰ ਨਾਲ ਸਟੋਰੇਜ ਵੀ ਦਿਓ ਤਾਂ ਕਿ ਜਿਹੜਾ ਓਪਨ ਦੇ ਵਿੱਚ ਮਾਲ ਨਾ ਪਿਆ। ਅਦਰਵਾਈਜ਼ ਜਿਹੜਾ ਇਹ ਮਾਲ ਇਹਨਾਂ ਦਾ ਸਟੋਰੇਜ ਵਾਲਾ, ਉਹ ਅੱਛਾ ਇਨਫਲੇਮੇਬਲ ਜਿਹੜਾ ਮਟੀਰੀਅਲ ਹੁੰਦਾ, ਉਹਦੇ ਨਾਲ ਪੈਕ ਕੀਤਾ ਹੋਇਆ, ਜਿਹਦੇ ਨਾਲ ਇਹ ਨਹੀਂ ਹੈ ਵੀ ਕੋਈ ਚਿੰਗਾਰੀ ਇੱਥੇ ਲੱਗ ਜੇ ਤੇ ਸਿੱਧਾ ਹੀ ਕੋਈ ਇਦਾਂ ਦੀ ਕੋਈ ਗੱਲ ਹੋਈ ਨਹੀਂ। ਬਾਕੀ ਫਾਇਰ ਬ੍ਰਿਗੇਡ ਸਾਡੇ ਕੋਲ ਹਾਜ਼ਰ ਹੈ, ਐਂਬੂਲੈਂਸ ਹਾਜ਼ਰ ਹੈ।
ਬੇਦੀ ਸਾਹਿਬ, ਜਿਵੇਂ ਤੁਸੀਂ ਬੇਦੀ
ਸਰ, ਸਵਾਲ ਇੱਕ ਆਂਦਾ, ਦੁਕਾਨਾਂ ਅਲੋਟ ਹੋਈਆਂ ਨੇ, ਨਾ ਕਿ ਗਡਾਊਨ। ਪਿੱਛੇ ਵੀ ਦੇਖ ਸਕਦੇ ਹੋ ਕਿ ਦੁਕਾਨ ਦੇ ਪਿੱਛੇ ਤੱਕ ਤਕਰੀਬਨ 20 ਫੁੱਟ ਉਹਨਾਂ ਦਾ ਸਮਾਨ ਪਿਆ ਹੋਇਆ ਹੈ।
ਉਹ ਹੁਣ ਚੱਕਿਆ ਜਾ ਰਿਹਾ ਜੀ, ਤੁਹਾਡੀ ਇੰਟਰਵਿਊ ਚੱਲ ਰਹੀ ਹੈ, ਪਿੱਛੋਂ ਸਮਾਨ ਚੱਕਿਆ ਜਾ ਰਿਹਾ।
ਜੀ, ਇਸ ਤਰ੍ਹਾਂ ਜੀ ਵੀ ਜਿਵੇਂ ਹੁਣ ਕੋਈ ਦੁਕਾਨਦਾਰ ਦਾ ਸਮਾਨ ਆਇਆ, ਉਹ ਅਨਲੋਡ ਕਰਕੇ ਇੱਥੋਂ ਕਰਕੇ ਫਿਰ ਅੰਦਰਲੇ ਪਾਸੇ ਸ਼ਿਫਟ ਕਰ ਰਹੇ ਨੇ।
ਤੇ ਸਰ, ਉਹਦੇ ਨਾਲ ਖਤਰਾ ਨਹੀਂ ਹੈਗਾ ਜੋ ਖੁੱਲੇ ਵਿੱਚ ਰੱਖ ਰਹੇ ਨੇ?
ਨਹੀਂ, ਖੁੱਲ੍ਹਾ ਨਹੀਂ।
ਉੱਥੇ ਸਰ ਨਜ਼ਰ ਨਹੀਂ, ਦੁਕਾਨ ਦੇ ਵਿੱਚ ਤਾਂ ਨਜ਼ਰ ਹੁੰਦੀ ਹੈ, ਪਿੱਛੇ ਕਿਹੜੀ ਨਜ਼ਰ ਹੈਗੀ?
ਨਹੀਂ ਸਰ, ਸ਼ੇਡ ਹੈ, ਬਾਕੀ ਤੇ ਖਤਰਾ ਤਾਂ ਹੈਗਾ ਨਾ, ਓਪਨ ਵਿੱਚ ਪਿਆ ਸਾਰਾ ਮਾਲ।
ਜੀ, ਉਹ ਕਰਵਾ ਰਹੇ ਆ ਜੀ, ਸਾਰੀ ਇੰਪਲੀਮੈਂਟੇਸ਼ਨ ਕਰਾ ਰਹੇ ਆ।
ਸਾਹਿਬ, ਜਿਵੇਂ ਇਹ ਤੁਹਾਨੂੰ ਬਾਰ-ਬਾਰ ਤੁਸੀਂ ਕਹਿੰਦੇ ਉਹਨਾਂ ਨੂੰ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਕਹਿੰਦੇ, ਇਹ ਕਹਿੰਦੇ ਅਸੀਂ ਦੁਕਾਨਾਂ ਬੰਦ ਕਰਨਾ, ਇਹ ਦਬਾਅ ਬਣਾਉਣ ਦੀ ਕੋਸ਼ਿਸ਼ ਨਹੀਂ ਹੈਗੀ ਜੀ?
ਨਹੀਂ, ਕਰ ਲੈਣ ਜੀ ਦੁਕਾਨਾਂ ਬੰਦ, ਸਾਨੂੰ ਕੋਈ ਫਰਕ ਨਹੀਂ ਪੈਣਾ।
ਨਹੀਂ, ਫਿਰ ਇਹ ਦਬਾਅ ਕਿਉਂ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਬਾਰ-ਬਾਰ?
ਸਾਨੂੰ ਨਹੀਂ, ਸਾਡੇ ਤੇ ਕੋਈ ਦਬਾਅ ਨਹੀਂ। ਅਸੀਂ ਆਪਣੀ ਜਿਹੜੀ ਟਰਮਸ ਐਂਡ ਕੰਡੀਸ਼ਨਸ ਉਹਨਾਂ ਦੀ ਪੂਰੀ ਇੰਪਲੀਮੈਂਟੇਸ਼ਨ ਕਰਾ ਰਹੇ ਹਾਂ। ਤੁਸੀਂ ਵੀ ਦੇਖ ਰਹੇ ਹੋ, ਕੱਲੀ ਕੱਲੀ ਦੁਕਾਨ ਤੇ ਅਸੀਂ ਜਾ ਕੇ ਸਾਰਾ ਕੁਝ ਕਰਾ ਰਹੇ ਹਾਂ।
ਜਿਵੇਂ ਕਹਿੰਦੇ ਪਏ ਨੇ ਵੀ ਅੱਧੀਆਂ ਅੱਧੀਆਂ ਦੁਕਾਨਾਂ ਵੇਚਤੇ ਜਾਂ ਲੋਕਾਂ ਨੇ ਲਾਇਸੈਂਸ ਵੇਚ ਕੇ ਆਪਣੇ 5-5 ਲੱਖ ਰੁਪਏ ਲਿੱਤੇ, ਘਰਾਂ ਨੂੰ ਬਹਿ ਗਏ।
ਮੌਜੂਦਾ ਬੰਦੇ ਦਿਖ ਨਹੀਂ ਰਹੇ ਜੀ ਜਿਨ੍ਹਾਂ ਦੇ ਲਈ
ਨਹੀਂ, ਜਿਨ੍ਹਾਂ ਦੇ ਨਾਂ ਤੇ ਲਾਇਸੈਂਸ ਅਲਾਟ ਆ, ਮੈਂ ਚੈੱਕ ਕਰ ਰਿਹਾ, ਚੈੱਕ ਕੀਤੇ ਵੀ ਆ, ਉਹ ਹਾਜ਼ਰ ਨੇ। ਔਰ ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਕੋਈ ਭਾਈਵਾਲ ਬਣਾਇਆ, ਉਹ ਇਹਨਾਂ ਦਾ ਆਪਸ ਇੰਟਰਨਲ ਮੈਟਰ, ਉਹ ਮੇਰਾ ਕੰਮ ਨਹੀਂ।
ਨਹੀਂ, ਭਾਈਵਾਲ ਬਣਾਉਣਾ ਹੋਰ ਗੱਲ ਹੈ ਜੀ, ਲਾਇਸੈਂਸ ਅੱਗੇ ਵੇਚਣਾ ਉਹ
ਵੇਚੇ ਗਏ ਨੇ ਜੀ।
ਵੇਚੇ ਗਏ ਜੀ ਬਲੈਕ 'ਚ ਮਹਿੰਗੇ।
ਹੋਰ ਗੱਲ ਹੈ ਜੀ। ਜੇ ਕਿਸੇ ਦੁਕਾਨ ਤੇ ਹਾਦਸਾ ਹੁੰਦਾ ਹੈ, ਉਹਦੇ ਤੇ ਪਰਚਾ ਤਾਂ ਤੁਸੀਂ ਲਾਇਸੈਂਸ ਹੋਲਡਰ ਤੇ ਕਰੋਗੇ ਨਾ ਜੀ।
ਨਹੀਂ, ਆਪਾਂ ਚੈੱਕ ਕਰ ਸਕਦੇ ਹਾਂ ਜੀ, ਜਿਹੜਾ ਕੋਈ ਲਾਇਸੈਂਸੀ ਹੈਗਾ ਉਹਦਾ ਉਹ ਬੰਦਾ ਇੱਥੇ ਹਾਜ਼ਰ ਹੈ ਜਾਂ ਨਹੀਂ, ਆਪਾਂ ਚੈੱਕ ਕਰ ਲੈਂਦੇ ਹਾਂ।
ਇੱਕ ਸਰ, ਪਾਰਕਿੰਗ ਨੂੰ ਲੈ ਕੇ ਤੁਸੀਂ ਬੀਤੇ ਦਿਨੀ ਕਾਰਵਾਈ ਕੀਤੀ ਸੀ, ਤਿੰਨ ਮੁੰਡੇ ਬੰਦੇ ਹਿਰਾਸਤ 'ਚ ਲਏ ਸੀਗੇ।
ਵੈਸੇ
ਤੁਸੀਂ ਕੀ ਕਾਰਵਾਈ ਕਰੇ? ਹੁਣ ਪਾਰਕਿੰਗ ਠੇਕਾ ਅਲੋਟ ਹੋਇਆ ਜਾਂ ਨਹੀਂ ਹੋਇਆ, ਜਾਂ ਕੌਣ ਨੇ ਫਿਰ ਲੋਕ ਜਿਹੜੇ ਲੱਗੇ ਹੋਏ ਨੇ?
ਅਸੀਂ ਮੰਡੀ ਬੋਰਡ ਵੱਲੋਂ ਜਿਹੜਾ ਲਾਇਸੈਂਸ ਇਹਨਾਂ ਨੂੰ ਜਾਰੀ ਹੋਇਆ, ਉਹਨੂੰ ਚੈੱਕ ਕੀਤਾ। ਉਹਦੇ 'ਚ ਰਾਜੂ ਨਾਂ ਦਾ ਬੰਦਾ ਹੈਗਾ, ਜਿਹਦੇ ਨਾਂ ਤੇ ਜਿਹੜਾ ਪਾਰਕਿੰਗ ਦਾ ਅੰਦਰ ਤੇ ਫਰੂਟ ਜਾਂ ਵੈਜੀਟੇਬਲ ਦੀਆਂ ਜਿਹੜੀਆਂ ਫੜੀਆਂ ਉਹਨਾਂ ਦਾ।
ਉਹ ਤਾਂ ਸਰ ਫਰੂਟ ਮੰਡੀ ਦਾ ਹੋਣਾ, ਟੈਂਕ ਦਾ ਤਾਂ ਨਹੀਂ ਹੈਗਾ ਜੀ ਠੇਕਾ।
ਨਹੀਂ, ਉਹ ਤਾਂ ਸਰ ਵੈਜੀਟੇਬਲ ਮਾਰਕੀਟ ਦਾ ਨਾ, ਪਟਾਕਾ ਮਾਰਕੀਟ ਲਈ ਸਪੈਸ਼ਲ ਕੋਈ ਲਾਇਸੈਂਸ ਜਾਰੀ ਹੋਇਆ ਠੇਕਾ?
ਸਰ, ਇੱਥੇ ਦੀ ਪਾਰਕਿੰਗ ਦਾ ਤਾਂ ਨਹੀਂ ਹੋਣਾ ਜੀ ਠੇਕਾ, ਫਰੂਟ ਮੰਡੀ ਦਾ ਹੋ ਸਕਦਾ ਜੀ ਜਾਂ ਸਬਜ਼ੀ ਮੰਡੀ ਦਾ।
ਉਹ ਤਾਂ
ਉਹ ਵੀ ਇਹਨਾਂ ਕੋਲ ਹੈ ਨਹੀਂ, ਉਹ ਵੀ ਇਹਨਾਂ ਕੋਲ ਨਹੀਂ ਹੈ ਇਸ ਵਾਰ। ਉਹ ਵੀ ਮੰਡੀ ਆਪ ਚਲਾ ਰਹੀ ਹੈ।
ਨਹੀਂ, ਉਹ ਚੈੱਕ ਨਹੀਂ, ਆਪਾਂ ਚੈੱਕ ਕੀਤਾ ਜੀ, ਆਪਾਂ ਬੁਲਾ ਕੇ ਠੇਕੇਦਾਰ ਨੂੰ ਦੁਬਾਰਾ ਚੈੱਕ ਕਰ ਲਿਆ।
ਨਹੀਂ, ਉਹ ਇੱਥੇ ਦਾ ਰਾਜੂ ਕੋਲ ਹੀ ਹੈ।
ਇਹਦੇ ਕੋਲ ਹੀ ਹੈ
ਦਾਣਾ
ਦਾਣਾ ਮੰਡੀ ਦਾ ਠੇਕਾ ਹੈਗਾ ਜੀ ਉਹਦੇ ਕੋਲ,
ਮੰਡੀ ਦਾ ਠੇਕਾ, ਉਹਨਾਂ ਕੋਲ ਹੀ ਹੈ। ਅਸੀਂ ਲਾਇਸੈਂਸ ਚੈੱਕ ਕੀਤਾ, ਦਾਣਾ ਮੰਡੀ ਸਾਰਾ ਸਾਰਾ ਦਾ ਠੇਕਾ ਉਹਨਾਂ ਕੋਲ ਹੈ।
ਪੂਰੇ 1 ਸਾਲ ਦਾ
ਰਾਜੂ ਨਾਂ ਦਾ ਬੰਦਾ ਜਿਹਦੇ ਨਾਲ ਤੇ ਠੇਕਾ, ਉਹਨਾਂ ਦੇ ਅੱਗੋਂ ਕਰਦੇ।
ਕੀ ਕੀ ਨਜਾਇਜ਼ ਵਸੂਲੀ ਹੋ ਰਹੀ ਹੈ ਜੀ? ਕੋਈ ਅਵੈਧ ਵਸੂਲੀ ਹੋ ਰਹੀ ਹੈ ਜੀ?
ਨਹੀਂ ਨਹੀਂ ਨਹੀਂ, ਕੋਈ ਨਜਾਇਜ਼
ਜਿਵੇਂ ਪਾਰਕਿੰਗ ਦਾ ਜੇ ਕੋਈ ਵੀ 10 ਰੁਪਏ ਹੈ ਤਾਂ ਉਹਦਾ 20 ਰੁਪਏ ਲਿੱਤੇ ਜਾ ਰਹੇ ਹੋ।
ਕੋਈ ਨਜਾਇਜ਼ ਵਸੂਲੀ ਨਹੀਂ ਜੀ, ਕੋਈ ਗੈਂਗਸਟਰ ਨਹੀਂ, ਕੋਈ ਇੱਥੇ ਐਂਟੀ ਸੋਸ਼ਲ ਐਲੀਮੈਂਟ ਐਂਟਰ ਨਹੀਂ ਕਰਨ ਦੇ ਰਹੇ ਅਸੀਂ। ਕੋਈ ਕਿਸੇ ਦੁਕਾਨ ਤੋਂ ਜਾ ਕੇ, ਅਸੀਂ ਆਪ ਇੱਥੇ ਖੜੇ ਹਾਂ, ਜੇ ਕੋਈ ਕੰਪਲੇਂਟ ਹੈ ਤੇ ਉਹਨੂੰ ਇਮੀਡੀਏਟਲੀ ਅਰੈਸਟ ਕਰਾਂਗੇ।
ਸਰ, ਇਹ ਡਿਸਪਲੇ ਤਾਂ ਨਹੀਂ ਲੱਗੇਗੀ ਹੁਣ ਦੁਬਾਰਾ? ਤੁਸੀਂ ਹਟਵਾ ਦਿੱਤੀ ਹੈ।
ਨਹੀਂ, ਡਿਸਪਲੇ ਨਹੀਂ ਲੱਗੇਗੀ। Thank you so much.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।